ਹਾਂਜੀ।
सर, आज जो फायरिंग हुई है देर रात से, ये क्या मामला है पूरा, ये जो बात कासल में हुई है जी?
ਬਾਤ ਅਸਲ ਵਿੱਚ ਜੋ ਜਿਹੜੀ ਫਾਇਰਿੰਗ ਹੋਈ ਹੈ, ਇੱਕ ਮੁੰਡਾ ਸੀਗਾ ਵਰਿੰਦਰ, ਜਿਹਦਾ ਵਿਆਹ ਸੀਗਾ।
जी।
ਇਹ ਇਹਨੇ ਆਪਣੇ ਦੋਸਤ ਇਨਵਾਈਟ ਕੀਤੇ ਸੀਗੇ। ਉਨ ਦੋਸਤਾਂ ਵਿੱਚੋਂ ਦੋ ਵਿਅਕਤੀ ਸੀਗੇ, ਇੱਕ ਦਾ ਨਾਮ ਸ਼ੁਭਮ ਅਗਰਵਾਲ ਹੈ, ਦੂ- ਦੂਜੇ ਦਾ ਨਾਮ ਅੰਕੁਰ ਹੈ। ਇਹ ਵੀ ਆਪਣੇ ਦੋਸਤਾਂ ਨਾਲ ਆਏ ਹੋਏ ਸੀਗੇ ਤੇ ਕਿਸੇ ਕਾਰਨਵਸ਼ ਇਹਨਾਂ ਦੀ ਆਪਸ 'ਚ ਤੂ ਤੂ ਮੈਂ ਮੈਂ ਹੋ ਗਈ। ਜਦ ਤੂ ਤੂ ਮੈਂ ਮੈਂ ਹੋ ਗਈ, ਗਾਲੀ ਗਲੋਚ ਸ਼ੁਰੂ ਹੋ ਗਿਆ, ਕੁੱਟਮਾਰ ਸ਼ੁਰੂ ਹੋ ਗਈ ਤੇ ਕੁਝ ਬੰਦੇ ਜਿਹੜੇ ਹੈ ਇਹਨਾਂ ਦੇ ਨਾਲ ਦੇ, ਤਿੰਨ ਤੋਂ ਚਾਰ ਦੇ ਕਰੀਬ, ਉਹਨਾਂ ਦੇ ਕੋਲ ਵੈਪਨ ਵੀ ਸੀਗੇ। ਉਹਨਾਂ ਨੇ ਇੱਕ ਦੂਜੇ ਤੇ ਫਾਇਰ ਕੀਤਾ ਜੀ। ਟੋਟਲ ਫਾਇਰ ਜਿਹੜਾ ਹੋਇਆ, ਉਹ ਵੀਹ ਤੋਂ ਪੱਚੀ ਤੱਕ ਫਾਇਰ ਹੋਏ ਆ ਜੀ। ਤੇ ਜਿਹੜੇ ਗੈਸਟ ਸੀਗੇ, ਦੋ ਗੈਸਟ, ਲੱਗੀ ਸੀਗੀ ਉਹਨਾਂ ਨੂੰ ਗੋਲੀ, ਹਸਪੀਟਲ ਜਾ ਕੇ ਉਹਨਾਂ ਦੀ ਡੈਥ ਹੋ ਗਈ ਹੈ। ਪੁਲਿਸ ਮੌਕੇ ਤੇ ਪਹੁੰਚ ਗਈ ਸੀ ਕੋਈ ਵੀਹ ਮਿੰਟਾਂ 'ਚ ਕੈਸਲ। ਹਾਂਜੀ।
सर, आज जो फायरिंग हुई है देर रात से, ये क्या मामला है पूरा, ये जो बात कासल में हुई है जी?
ਬਾਤ ਅਸਲ ਵਿੱਚ ਜੋ ਜਿਹੜੀ ਫਾਇਰਿੰਗ ਹੋਈ ਹੈ, ਇੱਕ ਮੁੰਡਾ ਸੀਗਾ ਵਰਿੰਦਰ, ਜਿਹਦਾ ਵਿਆਹ ਸੀਗਾ।
जी।
ਇਹ ਇਹਨੇ ਆਪਣੇ ਦੋਸਤ ਇਨਵਾਈਟ ਕੀਤੇ ਸੀਗੇ। ਉਨ ਦੋਸਤਾਂ ਵਿੱਚੋਂ ਦੋ ਵਿਅਕਤੀ ਸੀਗੇ, ਇੱਕ ਦਾ ਨਾਮ ਸ਼ੁਭਮ ਅਗਰਵਾਲ ਹੈ, ਦੂ- ਦੂਜੇ ਦਾ ਨਾਮ ਅੰਕੁਰ ਹੈ। ਇਹ ਵੀ ਆਪਣੇ ਦੋਸਤਾਂ ਨਾਲ ਆਏ ਹੋਏ ਸੀਗੇ ਤੇ ਕਿਸੇ ਕਾਰਨਵਸ਼ ਇਹਨਾਂ ਦੀ ਆਪਸ 'ਚ ਤੂ ਤੂ ਮੈਂ ਮੈਂ ਹੋ ਗਈ। ਜਦ ਤੂ ਤੂ ਮੈਂ ਮੈਂ ਹੋ ਗਈ, ਗਾਲੀ ਗਲੋਚ ਸ਼ੁਰੂ ਹੋ ਗਿਆ, ਕੁੱਟਮਾਰ ਸ਼ੁਰੂ ਹੋ ਗਈ ਤੇ ਕੁਝ ਬੰਦੇ ਜਿਹੜੇ ਹੈ ਇਹਨਾਂ ਦੇ ਨਾਲ ਦੇ, ਤਿੰਨ ਤੋਂ ਚਾਰ ਦੇ ਕਰੀਬ, ਉਹਨਾਂ ਦੇ ਕੋਲ ਵੈਪਨ ਵੀ ਸੀਗੇ। ਉਹਨਾਂ ਨੇ ਇੱਕ ਦੂਜੇ ਤੇ ਫਾਇਰ ਕੀਤਾ ਜੀ। ਟੋਟਲ ਫਾਇਰ ਜਿਹੜਾ ਹੋਇਆ, ਉਹ ਵੀਹ ਤੋਂ ਪੱਚੀ ਤੱਕ ਫਾਇਰ ਹੋਏ ਆ ਜੀ। ਤੇ ਜਿਹੜੇ ਗੈਸਟ ਸੀਗੇ, ਦੋ ਗੈਸਟ, ਲੱਗੀ ਸੀਗੀ ਉਹਨਾਂ ਨੂੰ ਗੋਲੀ, ਹਸਪੀਟਲ ਜਾ ਕੇ ਉਹਨਾਂ ਦੀ ਡੈਥ ਹੋ ਗਈ ਹੈ। ਪੁਲਿਸ ਮੌਕੇ ਤੇ ਪਹੁੰਚ ਗਈ ਸੀ ਕੋਈ ਵੀਹ ਮਿੰਟਾਂ 'ਚ ਕੈਸਲ। ਹਾਂਜੀ।
सर, आज जो फायरिंग हुई है देर रात से, ये क्या मामला है पूरा, ये जो बात कासल में हुई है जी?
ਬਾਤ ਅਸਲ ਵਿੱਚ ਜੋ ਜਿਹੜੀ ਫਾਇਰਿੰਗ ਹੋਈ ਹੈ, ਇੱਕ ਮੁੰਡਾ ਸੀਗਾ ਵਰਿੰਦਰ, ਜਿਹਦਾ ਵਿਆਹ ਸੀਗਾ।
जी।
ਇਹ ਇਹਨੇ ਆਪਣੇ ਦੋਸਤ ਇਨਵਾਈਟ ਕੀਤੇ ਸੀਗੇ। ਉਨ ਦੋਸਤਾਂ ਵਿੱਚੋਂ ਦੋ ਵਿਅਕਤੀ ਸੀਗੇ, ਇੱਕ ਦਾ ਨਾਮ ਸ਼ੁਭਮ ਅਗਰਵਾਲ ਹੈ, ਦੂ- ਦੂਜੇ ਦਾ ਨਾਮ ਅੰਕੁਰ ਹੈ। ਇਹ ਵੀ ਆਪਣੇ ਦੋਸਤਾਂ ਨਾਲ ਆਏ ਹੋਏ ਸੀਗੇ ਤੇ ਕਿਸੇ ਕਾਰਨਵਸ਼ ਇਹਨਾਂ ਦੀ ਆਪਸ 'ਚ ਤੂ ਤੂ ਮੈਂ ਮੈਂ ਹੋ ਗਈ। ਜਦ ਤੂ ਤੂ ਮੈਂ ਮੈਂ ਹੋ ਗਈ, ਗਾਲੀ ਗਲੋਚ ਸ਼ੁਰੂ ਹੋ ਗਿਆ, ਕੁੱਟਮਾਰ ਸ਼ੁਰੂ ਹੋ ਗਈ ਤੇ ਕੁਝ ਬੰਦੇ ਜਿਹੜੇ ਹੈ ਇਹਨਾਂ ਦੇ ਨਾਲ ਦੇ, ਤਿੰਨ ਤੋਂ ਚਾਰ ਦੇ ਕਰੀਬ, ਉਹਨਾਂ ਦੇ ਕੋਲ ਵੈਪਨ ਵੀ ਸੀਗੇ। ਉਹਨਾਂ ਨੇ ਇੱਕ ਦੂਜੇ ਤੇ ਫਾਇਰ ਕੀਤਾ ਜੀ। ਟੋਟਲ ਫਾਇਰ ਜਿਹੜਾ ਹੋਇਆ, ਉਹ ਵੀਹ ਤੋਂ ਪੱਚੀ ਤੱਕ ਫਾਇਰ ਹੋਏ ਆ ਜੀ। ਤੇ ਜਿਹੜੇ ਗੈਸਟ ਸੀਗੇ, ਦੋ ਗੈਸਟ, ਲੱਗੀ ਸੀਗੀ ਉਹਨਾਂ ਨੂੰ ਗੋਲੀ, ਹਸਪੀਟਲ ਜਾ ਕੇ ਉਹਨਾਂ ਦੀ ਡੈਥ ਹੋ ਗਈ ਹੈ। ਪੁਲਿਸ ਮੌਕੇ ਤੇ ਪਹੁੰਚ ਗਈ ਸੀ ਕੋਈ ਵੀਹ ਮਿੰਟਾਂ 'ਚ ਕੈਸਲ। ਹਾਂਜੀ।
सर, आज जो फायरिंग हुई है देर रात से, ये क्या मामला है पूरा, ये जो बात कासल में हुई है जी?
ਬਾਤ ਅਸਲ में ਜੋ ਜਿਹੜੀ ਫਾਇਰਿੰਗ ਹੋਈ ਹੈ, ਇੱਕ ਮੁੰਡਾ ਸੀਗਾ ਵਰਿੰਦਰ, ਜਿਹਦਾ ਵਿਆਹ ਸੀਗਾ।
जी।
ਇਹ ਇਹਨੇ ਆਪਣੇ ਦੋਸਤ ਇਨਵਾਈਟ ਕੀਤੇ ਸੀਗੇ। ਉਨ ਦੋਸਤਾਂ ਵਿੱਚੋਂ ਦੋ ਵਿਅਕਤੀ ਸੀਗੇ, ਇੱਕ ਦਾ ਨਾਮ ਸ਼ੁਭਮ ਅਗਰਵਾਲ ਹੈ, ਦੂ- ਦੂਜੇ ਦਾ ਨਾਮ ਅੰਕੁਰ ਹੈ। ਇਹ ਵੀ ਆਪਣੇ ਦੋਸਤਾਂ ਨਾਲ ਆਏ ਹੋਏ ਸੀਗੇ ਤੇ ਕਿਸੇ ਕਾਰਨਵਸ਼ ਇਹਨਾਂ ਦੀ ਆਪਸ 'ਚ ਤੂ ਤੂ ਮੈਂ ਮੈਂ ਹੋ ਗਈ। ਜਦ ਤੂ ਤੂ ਮੈਂ ਮੈਂ ਹੋ ਗਈ, ਗਾਲੀ ਗਲੋਚ ਸ਼ੁਰੂ ਹੋ ਗਿਆ, ਕੁੱਟਮਾਰ ਸ਼ੁਰੂ ਹੋ ਗਈ ਤੇ ਕੁਝ ਬੰਦੇ ਜਿਹੜੇ ਹੈ ਇਹਨਾਂ ਦੇ ਨਾਲ ਦੇ, ਤਿੰਨ ਤੋਂ ਚਾਰ ਦੇ ਕਰੀਬ, ਉਹਨਾਂ ਦੇ ਕੋਲ ਵੈਪਨ ਵੀ ਸੀਗੇ। ਉਹਨਾਂ ਨੇ ਇੱਕ ਦੂਜੇ ਤੇ ਫਾਇਰ ਕੀਤਾ ਜੀ। ਟੋਟਲ ਫਾਇਰ ਜਿਹੜਾ ਹੋਇਆ, ਉਹ ਵੀਹ ਤੋਂ ਪੱਚੀ ਤੱਕ ਫਾਇਰ ਹੋਏ ਆ ਜੀ। ਤੇ ਜਿਹੜੇ ਗੈਸਟ ਸੀਗੇ, ਦੋ ਗੈਸਟ ਲੱਗੀ ਸੀਗੀ ਉਹਨਾਂ ਨੂੰ ਗੋਲੀ, ਹਸਪੀਟਲ ਜਾ ਕੇ ਉਹਨਾਂ ਦੀ ਡੈਥ ਹੋ ਗਈ ਹੈ। ਪੁਲਿਸ ਮੌਕੇ ਤੇ ਪਹੁੰਚ ਗਈ ਸੀ ਕੋਈ ਵੀਹ ਮਿੰਟਾਂ 'ਚ। ਕੈਸਲ।